ਜਿਹਾ ਆਉਂਦਾ, ਫੇਰ ਡੱਡੂ ਵਾਂਗੂ ਬਾਹਰ ਨਿਕਲ ਆਉਂਦੇ ਆ। ਆਪਾਂ ਨੂੰ ਇਹਨਾਂ ਦਾ ਵੀ ਧਿਆਨ ਰੱਖਣਾ ਚਾਹੀਦਾ। ਇਹ ਜੇ ਮੌਜੂਦਾ ਸਰਕਾਰ ਇੰਨੀ ਮਾੜੀ ਆਪਾਂ ਸਰਕਾਰ ਬਣਾ ਬੈਠੇ ਭਰਾਵੋ, ਇਹ ਮਾੜੀ ਸਰਕਾਰ ਦੇ ਆਉਣ ਦੇ ਨਾਲ ਜੋ ਨੁਕਸਾਨ ਹੁੰਦੇ ਆ, ਉਹ ਆਪਾਂ ਨੂੰ ਪੂਰਾ ਧਿਆਨ ਰੱਖਣਾ ਚਾਹੀਦਾ। ਵੇਖੋ, ਇਸ ਦੇ ਨਾਲ ਆਪਣਾ ਕਿੱਡਾ ਨੁਕਸਾਨ ਹੋ ਗਿਆ। ਇਹਨੇ ਸਭ ਤੋਂ ਪਹਿਲਾਂ ਤਾਂ ਭਾਖੜਾ ਮੈਨੇਜਮੈਂਟ, ਇਹ ਮਾੜੀ ਸਰਕਾਰ ਦੇ ਕਰਕੇ ਇਹਨਾਂ ਤੇ ਕੁਛ ਇਹਦਾ ਵਿਰੋਧ ਨਹੀਂ ਹੋਇਆ ਤੇ ਉਸ ਦਾ ਕੰਟਰੋਲ ਵੀ ਕੇਂਦਰ ਸਰਕਾਰ ਆਪਦੇ ਹੱਥ ਵਿੱਚ ਲੈ ਗਈ ਆ। ਇਹਨਾਂ ਦੇ ਕੋਈ ਕੇਜਰੀਵਾਲ ਨੂੰ ਕੋਈ ਮਾੜਾ ਮੋਟਾ, ਕੋਈ ਕੇਂਦਰ ਸਰਕਾਰ ਉੱਥੇ ਦਿੱਲੀ ਦੇ ਵਿੱਚ ਕੁਝ ਕਵੇ ਤਾਂ ਇਹ ਸਾਰੇ ਜਾ ਕੇ ਧਰਨਾ ਲਾ ਦਿੰਦੇ ਆ ਤੇ ਆਪਣੇ ਇੱਥੇ ਏਡੇ ਏਡੇ ਹੱਕ ਖੋਹਣ ਦੇ ਵੇਲੇ ਇਹਨਾਂ ਦੀ ਜ਼ੁਬਾਨ ਨਹੀਂ ਖੁੱਲ੍ਹਦੀ। ਇਹ ਇਹਨਾਂ ਦੇ ਮੂੰਹੋਂ ਕੋਈ ਵੀ ਆਪਾਂ ਬਿਆਨ ਨਹੀਂ ਸੁਣਿਆ। ਆ ਬਿਜਲੀ ਸੋਧ ਬਿੱਲ ਤੇ ਕੇਂਦਰ ਸਰਕਾਰ ਨੇ ਇਹਨਾਂ ਨੂੰ ਸ਼ਾਇਦ ਅੱਠ ਜਾਂ ਨੌਂ ਤਰੀਕ ਤੱਕ ਆਪਦੀ ਸਲਾਹ ਦੇਣ ਦੇ ਬਾਰੇ ਕਿਹਾ ਸੀ। ਕਿਸੇ ਵੀ ਮੇਰੇ ਭਰਾ ਨੇ ਇਹਨਾਂ ਦੇ ਮੂੰਹੋਂ ਨਹੀਂ ਸੁਣਿਆ ਹੋਣਾ ਵੀ ਪੰਜਾਬ ਸਰਕਾਰ ਨੇ ਵੀ ਆਹ ਵਿਰੋਧ ਜਤਾਇਆ ਵੀ ਅਸੀਂ ਇਹ ਬਿੱਲ ਲਾਗੂ ਹੋਣ ਦੇਣਾ ਜਾਂ ਨਹੀਂ ਹੋਣ ਦੇਣਾ। ਇਹਨਾਂ ਦੀ ਜ਼ੁਬਾਨ ਨਹੀਂ ਫੁੱਟੀ, ਬਿਲਕੁਲ ਕੋਈ ਬਿਆਨ ਨਹੀਂ ਦਿੱਤਾ। ਭਰਾਵੋ, ਆਪਾਂ ਇਹਨਾਂ ਨੂੰ ਵੋਟਾਂ ਹਿਸਾਬ ਨੂੰ ਵੇਖ ਕੇ ਪਾਇਆ ਕਰੀਏ। ਬਾਕੀ ਇਹਨਾਂ ਨੂੰ ਵੀ ਪਤਾ ਆਪਣੀਆਂ ਕਿੰਨੀਆਂ ਕੁ ਜ਼ਮੀਰਾਂ ਜਾਗਦੀਆਂ। ਹਜੇ ਕੱਲ੍ਹ ਆਪਣੇ ਕਿਸਾਨ ਵੀਰ ਇਹਨਾਂ ਨੇ ਇੰਨੀ ਬੁਰੀ ਤਰ੍ਹਾਂ ਕੁੱਟੇ ਸ਼ੰਭੂ ਮੋਰਚੇ ਤੇ ਤੇ ਖਨੌਰੀ ਤੇ ਤੇ ਉਹ ਆਪਣਾ ਕੱਲ੍ਹ ਇੱਕ ਬਹੁਤ ਵੱਡਾ ਕਿਸਾਨ ਆਗੂ ਇਹਨਾਂ ਦੇ ਨਾਲ ਸਟੇਜ ਸਾਂਝੀ ਕਰ ਰਿਹਾ ਸੀ। ਇਹਨਾਂ ਨੂੰ ਵੀ ਪਤਾ ਵੀ ਇਹ ਕਿੰਨੀ ਕੁ ਕਰਤੂਤ ਦੇ ਮਾਲਕ ਆ। ਇਸ ਤਰ੍ਹਾਂ ਆਪਾਂ ਨੂੰ ਵੀ ਆਪਦੀਆਂ ਜ਼ਮੀਰਾਂ ਜਗਾ ਕੇ ਰੱਖਣੀਆਂ ਚਾਹੀਦੀਆਂ, ਫੇਰ ਹੀ ਆਪਾਂ ਕੋਈ ਆਪਦੇ ਹੱਕ ਮੰਗ ਸਕਦੇ ਹਾਂ। ਇੰਨੀਆਂ ਕਹਿੰਦਾ ਮੈਂ ਖਿਮਾ ਦਾ ਜਾਚਕ ਹਾਂ। ਵੱਧ ਤੋਂ ਵੱਧ ਭਰਾਵੋ, ਜਿੱਥੇ ਵੀ ਕੋਈ ਕਿਸਾਨ ਮੋਰਚਾ ਆਪਾਂ ਨੂੰ ਲਾਣ ਦਿੰਦਾ, ਇਹ ਬਹੁਤ ਵੱਡੀ ਲੜਾਈ ਆਪਣੇ ਗਲ ਆ ਵੱਜੀ ਆ। ਇਸ ਦੇ ਨਾਲ ਗਰੀਬ ਬੰਦੇ ਨੂੰ ਤਾਂ ਬਹੁਤ ਮੁਸ਼ਕਲ ਹੋ ਜੂਗੀ। ਸਾਰੇ ਆਪਾਂ ਵੱਧ ਤੋਂ ਵੱਧ ਇਹਦਾ ਵਿਰੋਧ ਕਰਿਆ ਕਰੀਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਲੋਕ ਏਕਤਾ ਜਿੰਦਾਬਾਦ!
ਜਿੰਦਾਬਾਦ, ਜਿੰਦਾਬਾਦ! ਕੋਈ ਦੁਨੀਆ ਦਾ ਕਿਰਤੀ ਕਾਮਾ ਜਿੰਦਾਬਾਦ! ਜਿੰਦਾਬਾਦ, ਜਿੰਦਾਬਾਦ! ਸੰਯੁਕਤ ਮੋਰਚਾ ਜਿੰਦਾਬਾਦ! ਜਿੰਦਾਬਾਦ, ਜਿੰਦਾਬਾਦ! ਸੋਧ ਬਿੱਲ ਵੀਹ ਸੌ ਪੱਚੀ ਰੱਦ ਕਰੋ! ਸੋਧ ਬਿੱਲ ਵੀਹ ਸੌ ਪੱਚੀ ਰੱਦ ਕਰੋ! ਬਹੁਤ ਬਹੁਤ ਧੰਨਵਾਦ ਜੀ। ਸੋ ਸਾਥੀ ਜਸਬੀਰ ਸਿੰਘ ਨੇ ਯਾਦ ਕਰਾਇਆ ਹੈ ਕਿ ਸਰਕਾਰ, ਕੇਂਦਰ ਸਰਕਾਰ ਕਿਸ ਤਰ੍ਹਾਂ ਸਾਡੇ ਨਾਲ ਧੱਕਾ ਕਰ ਰਹੀ। ਸਾਡੀ ਜ਼ਮੀਨ ਤੇ ਬਣਿਆ ਹੋਇਆ ਭਾਖੜਾ ਡੈਮ, ਜਿਹਦੇ 'ਚ ਸਰਦਾਰੀ ਸਾਡੀ ਪੰਜਾਬ ਤੇ ਹਰਿਆਣੇ ਦੇ ਹੁੰਦੀ ਸੀ, ਅੱਜ ਇਹਨਾਂ ਨੇ ਕਿਸੇ ਸਾਜ਼ਿਸ਼ ਦੇ ਤਹਿਤ ਇੱਕ ਵੀ ਸਾਡਾ ਨੁਮਾਇੰਦਾ ਭਾਖੜਾ ਮੈਨੇਜਮੈਂਟ ਬੋਰਡ ਤੇ ਨਹੀਂ ਜੇ। ਜਦੋਂ ਜੀ ਕਰਦਾ ਉਹਨੂੰ ਸਾਨੂੰ ਸੋਕਾ ਦੇ ਦਿੰਦੇ ਨੇ ਤੇ ਜਦੋਂ ਪਹਾੜਾਂ ਵਿੱਚ ਮੀਂਹ ਜ਼ਿਆਦੇ ਪੈ ਜਾਂਦਾ, ਲੋੜ ਨਹੀਂ ਹੁੰਦੀ, ਉਦੋਂ ਸਾਨੂੰ ਡੋਬਣਾ ਸ਼ੁਰੂ ਕਰ ਦਿੰਦੇ ਨੇ।
ਜੇ ਸਾਡਾ ਕੋਈ ਉੱਥੇ ਨੁਮਾਇੰਦਾ ਹੋਵੇ, ਉਹ ਇਸ ਗੱਲ ਦਾ ਉੱਥੇ ਵਿਰੋਧ ਕਰੇ, ਪਰ ਕੇਂਦਰ ਨੇ ਇਹੋ ਜਿਹਾ ਸਾਡੇ ਤੇ ਕੁਹਾੜਾ ਚਲਾਇਆ ਕਿ ਕੋਈ ਇਹਨਾਂ ਦਾ ਨੁਮਾਇੰਦਾ ਜਿਹੜਾ ਮੈਨੇਜਮੈਂਟ ਬੋਰਡ ਦੇ ਵਿੱਚ ਨਾ ਹੋਵੇ। ਸਾਡੇ ਬੱਚਿਆਂ ਦੀ ਵਿੱਦਿਆ ਬਹੁਤ ਸਸਤੇ ਰੇਟਾਂ ਤੇ ਪੰਜਾਬੀ ਯੂਨੀਵਰਸਿਟੀ ਚੰਡੀਗੜ੍ਹ 'ਚ, ਤੇ ਇਹਨਾਂ ਨੇ ਉੱਥੇ ਵੀ ਆਪਦਾ ਹੱਥ ਕੰਡੇ ਅਪਣਾਏ, ਉੱਥੇ ਵੀ ਆਪਦਾ ਇਹਨਾਂ ਨੇ ਆਰਾ ਚਲਾਇਆ ਕਿ ਇਹ ਜਿਹੜੀ ਯੂਨੀਵਰਸਿਟੀ ਇਹਨੂੰ ਭਗਵਾਕਰਨ ਕਰ ਦਿਓ, ਇਹ ਆਰ ਐਸ ਐਸ ਦੇ ਅਧੀਨ ਕਰ ਦਿਓ, ਨਾ ਇੱਥੇ ਬੱਚੇ ਪੰਜਾਬ ਦੇ ਇਤਿਹਾਸ ਬਾਰੇ, ਨਾ ਇੱਥੇ ਸਿੱਖ ਇਤਿਹਾਸ ਵਾਸਤੇ ਪੜ੍ਹਨ, ਤੇ ਇਹਨਾਂ ਨੂੰ ਬਿਲਕੁਲ ਉਹ ਬੋਦੀ ਵਾਲੇ ਬਣਾ ਦਿਓ। ਤਾਂ ਤੁਹਾਨੂੰ ਸ਼ਾਇਦ ਪਤਾ ਹੋਵੇਗਾ ਮੁਗਲਾਂ ਦੇ ਰਾਜ ਦੇ ਵਿੱਚ ਆਹ ਬੋਦੀ ਰੱਖਣ ਦਾ ਕੀ ਰਿਵਾਜ ਸੀ ਕਿ ਜਦੋਂ ਵੀ ਕੋਈ ਮੁਗਲ ਸ਼ਾਸਕ ਜਿਹੜਾ ਪਿੰਡਾਂ ਸ਼ਹਿਰਾਂ ਦੇ ਵਿੱਚ ਆਉਂਦਾ ਸੀ ਤੇ ਹਿੰਦੂ ਲੋਕ ਜਿਹੜੇ ਨੇ ਉਹ ਬੋਦੀ ਫੜ ਕੇ ਥੱਲੇ ਬਹਿ ਜਾਂਦੇ ਸੀ। ਤਾਂ ਇਹ ਸਾਡੀ ਇਸ ਵਿੱਦਿਅਕ ਅਦਾਰੇ ਨੂੰ, ਇਹ ਸਾਡੀ ਯੂਨੀਵਰਸਿਟੀ ਨੂੰ, ਇਹ ਸਾਡੀ ਜਿਹੜੀ ਪ੍ਰਾਪਰਟੀ ਹੈ ਪੰਜਾਬ ਦੀ ਤੇ ਸਦੀਆਂ ਤੋਂ ਚੱਲੀ ਆ ਰਹੀ ਹੈ, ਇਹਨੂੰ ਆਰ ਐਸ ਦੇ ਅਧੀਨ ਕਰਨ ਜਾ ਰਹੇ ਸੀ। ਪਰ ਲੋਕਾਂ ਦੇ ਤੇ ਸਾਡੇ ਬਹਾਦਰ ਵਿਦਿਆਰਥੀ ਨੇ ਉੱਥੇ, ਤੁਸੀਂ ਛੋਟੀਆਂ ਛੋਟੀਆਂ ਬੱਚੀਆਂ ਦੇ ਉੱਥੇ ਤੁਸੀਂ ਬਿਆਨ ਵੇਖੇ ਹੋਣੇ ਨੇ, ਉਹਨਾਂ ਦੀ ਲੜਾਈ ਕਰਨ ਦਾ ਢੰਗ ਵੇਖਿਆ ਹੋਣਾ ਹੈ। ਉਹਨਾਂ ਪੁਲਿਸ ਵਾਲਿਆਂ ਨੂੰ ਵੀ ਉੱਥੇ ਜਿਹੜੇ ਬੈਠੇ ਨੇ ਉਹਨਾਂ ਨੂੰ ਜਿਹੜਾ ਮੂੰਹ ਉਹਨਾਂ ਦਾ ਬੰਦ ਕਰ ਦਿੱਤਾ ਹੈ। ਉਹ ਅਸੀਂ ਸਾਡਾ ਭਵਿੱਖ ਖੋਹਿਆ ਜਾ ਰਿਹਾ ਹੈ, ਸਾਡੇ ਸਰਕਾਰੀ ਅਦਾਰੇ ਖੋਹੇ ਜਾ ਰਹੇ ਨੇ, ਤੇ ਫਿਰ ਅਸੀਂ ਇੰਨੀ ਕੁ ਗਿਣਤੀ ਚ ਆਈਏ, ਫਿਰ ਸਾਡਾ ਤਾਂ ਰੱਬ ਹੀ ਰਾਖਾ ਹੈ।
ਐਵੇਂ ਜਿਹੜੀ ਸਮਝਦੇ ਸੀ ਸਰਕਾਰੀ ਕਿਸੇ
ਇਸ ਕਰਕੇ ਮੈਂ ਬੇਨਤੀ ਕਰਦਾ ਭਰਾਵੋ, ਵੱਧ ਤੋਂ ਵੱਧ ਇਹਨੂੰ ਮਾਮੂਲੀ ਗੱਲ ਨਾ ਸਮਝੋ ਕਿ ਕੋਈ ਗੱਲ ਨਹੀਂ, ਇੱਕ ਦਿਨ ਐਸਾ ਆਵੇਗਾ ਕਿ ਤੁਸੀਂ ਘਰ ਦੇ ਵਿੱਚ ਦੀਵੇ ਜਗਾਉਣ ਵਾਸਤੇ ਮਜਬੂਰ ਹੋ ਜਾਓਗੇ, ਬਿੱਲ ਇੰਨੇ ਲੱਗ ਜਾਣਗੇ।
ਬੈਗ ਹੈਗਾ, ਬੈਗ ਹੈਗਾ, ਬੈਗ ਹੈਗਾ, ਬੈਗ ਕਰਾਓ। ਨਹੀਂ ਕਰਦੇ ਹੀ ਮੈਨੂੰ ਤਾਂ ਖੌਲ ਮਾੜੇ ਬੰਦੇ ਨੂੰ, ਕੋਈ ਗੱਲ ਨਹੀਂ,
ਮੈਂ ਤੁਹਾਨੂੰ ਵੇਰਵੇ ਸਹਿਤ ਨੁਕਤੇ ਦੱਸੇ ਨੇ ਅੱਗੇ ਕਿ ਸਰਕਾਰ ਕੀ ਕਰਨ ਜਾ ਰਹੀ ਹੈ, ਕਾਰਪੋਰੇਟਰ ਦਾ ਕਿੱਥੋਂ ਤੱਕ ਉਹਨਾਂ ਦਾ ਪਿੱਛਾ ਪੂਰਦੀ ਆ, ਕਿ ਸਰਕਾਰੀ ਅਦਾਰੇ ਸਾਡੇ ਬਣੇ ਹੋਏ ਨੇ, ਸਰਕਾਰੀ ਸਾਡੇ ਬਿਜਲੀ ਘਰ ਬਣੇ ਹੋਏ ਨੇ, ਸਾਡੇ ਗ੍ਰਿਡ ਸਰਕਾਰੀ ਬਣੇ ਹੋਏ ਨੇ, ਅਸੀਂ ਲਾਈਨਾਂ ਲੰਮੀਆਂ ਲੰਮੀਆਂ ਹਾਈ ਵੋਲਟੇਜ ਖੋਲ੍ਹੀਆਂ ਹੋਈਆਂ ਨੇ, ਪਰ ਇਹ ਸਾਰਾ ਕੁਝ ਬਣਿਆ ਬਣਾਇਆ ਘਰ ਉਹਨਾਂ ਦੇ ਹਵਾਲੇ ਅਸੀਂ ਕਰਨ ਜਾ ਰਹੀ ਹੈ ਸਰਕਾਰ।
ਕਰੀ ਚਲੋ।
ਜਿਹੜਾ ਸਾਡੇ ਘਰ ਨੂੰ ਲੁੱਟਣ ਹੀ ਆ ਜਾਏ, ਫਿਰ ਉਸ ਘਰ ਵਾਲਿਆਂ ਦੀ ਕੀ ਜ਼ਮੀਰ ਹੈ ਕਿ ਉਹਦਾ ਮੁਕਾਬਲਾ ਨਾ ਕਰਨ।
ਸਾਡਾ ਘਰ ਲੁੱਟਿਆ ਜਾ ਰਿਹਾ ਦੋਸਤੋ, ਸਾਡੇ ਪਬਲਿਕ ਅਦਾਰੇ ਖੋਹੇ ਜਾ ਰਹੇ ਨੇ, ਵਿੱਦਿਅਕ ਅਦਾਰੇ ਖੋਹੇ ਜਾ ਰਹੇ ਨੇ, ਟਰਾਂਸਪੋਰਟ ਸਾਡੀ ਖੋਹ ਲਈ ਗਈ ਹੈ, ਸਾਡੇ ਬਿਜਲੀ ਘਰ ਵੀ ਖੋਹ ਲਏ ਜਾਣਗੇ। ਫਿਰ ਅਸੀਂ ਕਿੱਧਰ ਨੂੰ ਜਾਵਾਂਗੇ? ਤਾਂ ਫਿਰ ਇਹ ਆਸ ਨਾ ਰੱਖੋ ਵੀ ਜੋ ਕਰੇਗਾ ਰੱਬ ਕਰੇਗਾ। ਨਹੀਂ, ਰੱਬ ਦੇ ਨਾਲ ਤੁਹਾਨੂੰ ਮਨੁੱਖਾ ਜਨਮ ਦਿੱਤਾ ਪਰਮੇਸ਼ਰ ਨੇ, ਸੋਝੀ ਦਿੱਤੀ ਹੈ, ਸੋਚਣ ਵਾਸਤੇ ਸ਼ਕਤੀ ਦਿੱਤੀ ਹੈ, ਹੱਥ ਲੜਨ ਵਾਸਤੇ ਦਿੱਤੇ ਨੇ, ਪੈਰ ਖੜਨ ਵਾਸਤੇ ਦਿੱਤੇ ਨੇ। ਆਓ ਅਸੀਂ ਇਹਨਾਂ ਜ਼ਾਲਮ ਸਰਕਾਰਾਂ ਦਾ ਜੋ ਸਾਡੇ ਤੇ ਜ਼ਬਰ ਕਰ ਰਹੀਆਂ ਨੇ, ਸਾਡੇ ਘਰ ਨੂੰ ਖੋਰਾ ਲਾ ਰਹੀਆਂ ਨੇ, ਉਹਨਾਂ ਦੇ ਬਰਖਲਾਫ ਆਪਾਂ ਲੜਨ ਵਾਸਤੇ ਖੜੇ ਹੋਣਾ। ਹੁਣ ਮੈਂ ਬੇਨਤੀ ਕਰਾਂ ਗੁਰਭੇਜ ਸਿੰਘ ਜੀ ਟਿੱਬੇ, ਗੁਰਮੇਜ ਸਿੰਘ ਜੀ ਟਿੱਬੇ, ਉਹਨਾਂ ਨੂੰ ਮੈਂ ਬੇਨਤੀ ਕਰਾਂਗਾ, ਕ੍ਰਾਂਤੀਕਾਰੀ ਯੂਨੀਅਨ ਤੋਂ ਨੇ, ਉਹ ਆਪਣੇ ਵਿਚਾਰ ਰੱਖਣਗੇ। ਸੋ ਸਾਰੇ ਸਾਥੀਆਂ ਨੂੰ ਬੇਨਤੀ ਆ ਵੀ ਆਪਾਂ ਤਿੰਨ ਵਜੇ ਤੱਕ ਪ੍ਰੋਗਰਾਮ ਚਲਾਉਣਾ ਹੈ। ਸੰਯੁਕਤ ਮੋਰਚੇ ਦਾ ਹੁਕਮ ਹੈ ਵੀ ਬਾਰਾਂ ਤੋਂ ਤਿੰਨ ਵਜੇ ਆਪਾਂ ਧਰਨੇ ਦੇਣੇ ਨੇ ਤੇ ਕਿਸੇ ਵੀ ਸਾਥੀ ਨੇ ਜਾਣ ਦੀ ਕੋਸ਼ਿਸ਼ ਨਹੀਂ ਕਰਨੀ। ਵੇਖੋ, ਸਿਰਫ ਤਿੰਨ ਘੰਟੇ ਨੇ ਤੇ ਤਿੰਨ ਘੰਟੇ ਅਸੀਂ ਆਪਦੇ ਹੱਕਾਂ ਵਾਸਤੇ ਜੇ ਨਹੀਂ ਲੜ ਸਕਦੇ, ਬਹਿ ਨਹੀਂ ਸਕਦੇ, ਤੇ ਫਿਰ ਅਸੀਂ ਕਾਮਯਾਬ ਨਹੀਂ ਹੋਣਾ। ਸੋ ਮੈਂ ਬੇਨਤੀ ਕਰਾਂ ਗੁਰਮੀਤ ਸਿੰਘ ਜੀ ਟਿੱਬੀ।
ਬਹੁਤ ਹੀ ਸਤਿਕਾਰਯੋਗ ਸਾਥੀਓ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਆਪਾਂ ਸੰਯੁਕਤ ਕਿਸਾਨ ਮੋਰਚੇ ਦੇ ਸੱਦੇ ਤੇ ਜਿਹੜਾ ਪ੍ਰੋਗਰਾਮ ਦਿੱਤਾ ਗਿਆ ਬਿਜਲੀ ਦੋ ਹਜ਼ਾਰ ਪੱਚੀ ਦਾ ਰੱਦ ਕਰਾਉਣ ਲਈ, ਇਹ ਕਿੰਨੇ ਕੁ ਘਾਤਕ ਨੇ, ਪ੍ਰਧਾਨ ਜੀ ਮੇਰੇ ਤੋਂ ਪਹਿਲਾਂ ਬੁਲਾਰੇ ਬੋਲ ਚੁੱਕੇ ਨੇ ਕਿ ਇਹ ਨੀਤੀਆਂ ਲੈ ਕੇ ਆਉਂਦੇ ਨੇ ਤੇ ਕਿ ਇਹ ਆਪਾਂ ਨੂੰ ਕੀ ਨੁਕਸਾਨ ਹੋਵੇਗਾ, ਕਿਉਂਕਿ ਪਹਿਲਾਂ ਇਹ ਖੇਤੀ ਕਾਲੇ ਕਾਨੂੰਨ ਲੈ ਕੇ ਆਏ ਸੀਗੇ, ਉਹ ਆਪਾਂ ਰੱਦ ਕਰਾਏ ਨੇ, ਪਰ ਉਹ ਰੱਦ ਕਰਾਉਣ ਤੋਂ ਬਾਅਦ ਇਹਨਾਂ ਆਪਣੇ ਖੇਤੀ ਤੇ ਕਾਬਜ਼ ਹੋਣ ਲਈ ਨਵੀਆਂ ਨਵੀਆਂ ਪਾਲਿਸੀਆਂ।